ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਮੈਂ ਜ਼ਰੂਰ ਚਾਹੂੰਗੀ, ਮੌਜੂਦਾ ਸਮੇਂ ਦੇ ਵਿੱਚ ਕਿਹੜੇ ਖਾਸ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਅੱਜ ਪ੍ਰੋਗਰਾਮ ਦੇ ਵਿੱਚ ਆਪਾਂ ਚਰਚਾ ਕਰਾਂਗੇ, ਕਿਹੜੀਆਂ ਖਾਸ ਖਬਰਾਂ ਨੇ, ਜ਼ਰੂਰ ਇੱਕ ਇੱਕ ਕਰਕੇ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, ਅੱਜ ਤਿੰਨ ਚਾਰ ਵੱਡੀਆਂ ਖਬਰਾਂ ਨੇ ਜਿਹੜੀਆਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਜੁੜਦੀਆਂ ਵੀ ਨੇ ਔਰ ਇੱਕ ਇੱਕ ਕਰਕੇ ਉਹਨਾਂ ਸਾਰਿਆਂ ਦੇ ਉੱਤੇ ਗੱਲ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਨਵੇਂ ਗਵਰਨਰ ਆਏ ਨੇ ਗੁਲਾਬ ਚੰਦ ਕਟਾਰੀਆ ਔਰ ਬਨਵਾਰੀ ਲਾਲ ਪੁਰੋਹਿਤ ਅਸਤੀਫਾ ਦੇ ਕੇ ਚਲੇ ਗਏ ਨੇ। ਮੰਨਿਆ ਇਹ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਨਾਲ ਪੰਜਾਬ ਦੀ ਸਰਕਾਰ ਨਾਲ ਬਨਵਾਰੀ ਲਾਲ ਪੁਰੋਹਿਤ ਦਾ ਛੱਤੀ ਦਾ ਅੰਕੜਾ ਰਿਹਾ, ਕਿ ਗੁਲਾਬ ਚੰਦ ਕਟਾਰੀਆ ਔਰ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਦੇ ਵਿਚਾਲੇ ਸਬੰਧ ਚੰਗੇ ਹੋਣਗੇ ਜਾਂ ਨਹੀਂ, ਇਹ ਸਾਰਿਆਂ ਦੇ ਲਈ ਬਹੁਤ ਅਹਿਮ ਵਿਸ਼ਾ ਹੈ, ਕਿਉਂਕਿ ਜਦੋਂ ਜਦੋਂ ਪੰਜਾਬ ਦੇ ਗਵਰਨਰ ਤੇ ਪੰਜਾਬ ਦੀ ਸਰਕਾਰ 'ਚ ਸਬੰਧ ਸੁਖਾਲੇ ਹੁੰਦੇ ਨੇ ਤੇ ਸੂਬੇ ਦੀ ਤਰੱਕੀ ਵੀ ਹੁੰਦੀ ਹੈ, ਵਿਧਾਨ ਸਭਾ ਦੇ ਸੈਸ਼ਨ ਚੰਗੀ ਤਰ੍ਹਾਂ ਚੱਲਦੇ ਨੇ ਤੇ ਜਿਹੜੇ ਜ਼ਰੂਰੀ ਬਿੱਲ ਨੇ ਸੂਬੇ ਦੇ ਉਹ ਵੀ ਸਮੇਂ ਸਿਰ ਪਾਸ ਹੁੰਦੇ ਨੇ। ਗੁਲਾਬ ਚੰਦ ਕਟਾਰੀਆ ਦਾ ਭਗਵੰਤ ਮਾਨ ਨੇ ਵੀ welcome ਕੀਤਾ। ਗੁਲਾਬ ਚੰਦ ਕਟਾਰੀਆ ਬੜੇ ਚੰਗੀ ਤਰ੍ਹਾਂ ਭਗਵੰਤ ਮਾਨ ਉਹਨਾਂ ਨੂੰ ਵੀ ਮਿਲੇ। ਪਰ ਜਿਹੜਾ ਇਹ ਨਵਾਂ ਮਸਲਾ ਉੱਭਰਿਆ ਪੰਜਾਬ 'ਚ, ਜਿਹੜੇ ਹਾਈਵੇ ਪ੍ਰੋਜੈਕਟਾਂ ਨੂੰ ਲੈ ਕੇ ਨਿਤਿਨ ਗਡਕਰੀ ਨੇ ਚਿੱਠੀ ਲਿਖੀ ਹੈ ਕਿ ਪੰਜਾਬ ਦਾ ਲਾਅ ਐਂਡ ਆਰਡਰ ਜਾਂ ਪੰਜਾਬ ਦੀ ਸਰਕਾਰ ਗੰਭੀਰ ਨਹੀਂ ਹੈ ਔਰ ਪੰਜਾਬ 'ਚ ਜਿਹੜੇ ਹਾਈਵੇ ਦੇ ਪ੍ਰੋਜੈਕਟ ਨੇ ਉਹਨਾਂ ਨੂੰ ਕਿਤੇ ਬੰਦ ਨਾ ਕਰਨਾ ਪੈ ਜੇ। ਚੌਦਾਂ ਹਜ਼ਾਰ ਕਰੋੜ ਤੋਂ ਜ਼ਿਆਦਾ ਦੇ ਪ੍ਰੋਜੈਕਟ ਨੇ, ਛੇ ਸੌ ਸੱਤਰ ਕਿਲੋਮੀਟਰ ਲੰਬਾ delhi ਕਟੜਾ ਐਕਸਪ੍ਰੈਸ ਵੇ ਹੈ। ਹੁਣ ਜਿਹੜਾ delhi ਕਟੜਾ ਐਕਸਪ੍ਰੈਸ ਵੇ ਹੈ, ਇਹਨੂੰ ਲੈ ਕੇ ਸਭ ਤੋਂ ਵੱਧ ਸਿਆਸੀ ਰੌਲਾ ਮੱਚਿਆ। ਹੁਣ ਪੰਜਾਬ ਦੇ ਗਵਰਨਰ ਨੇ ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਮਾਮਲਾ ਵੱਧ ਰਿਹਾ ਹੈ, ਤੇ ਹੁਣ ਪੰਜਾਬ ਦੇ ਗਵਰਨਰ ਨੇ ਇਸ ਮਾਮਲੇ 'ਚ ਦਖਲ ਦਿੱਤਾ ਹੈ। ਪੰਜਾਬ ਦੇ ਗਵਰਨਰ ਨੂੰ ਆਪਣਾ ਅਹੁਦਾ ਸੰਭਾਲੇ ਹਜੇ ਕੁਝ ਦਿਨ ਹੋਏ ਨੇ। ਹੁਣ ਉਹਨਾਂ ਨੇ ਆਪਣੇ ਦਫ਼ਤਰ ਹਾਈਵੇ ਪ੍ਰੋਜੈਕਟ ਨਾਲ ਜੁੜੇ ਜਿਹੜੇ ਅਫਸਰ ਨੇ ਉਹਨਾਂ ਨੂੰ ਸੱਦਿਆ, ਪੰਜਾਬ ਦੇ ਮੁੱਖ ਸਕੱਤਰ ਤੱਕ ਸੱਦੇ ਗਏ ਨੇ। ਲਗਾਤਾਰ ਦੋ ਦਿਨਾਂ ਤੋਂ ਪੰਜਾਬ ਦੇ ਗਵਰਨਰ ਇਸ ਮਾਮਲੇ ਤੇ ਸਰਗਰਮ ਨੇ ਔਰ ਉਹਨਾਂ ਨੇ ਕੇਂਦਰੀ ਪ੍ਰੋਜੈਕਟਾਂ ਨੂੰ ਬਿਨਾਂ ਦੇਰੀ ਨੇਪਰੇ ਚਾੜ੍ਹਨ ਦੇ ਹੁਕਮ ਦਿੱਤੇ ਨੇ। ਹੁਣ ਇਹਨੂੰ ਦੋ ਤਰੀਕੇ ਨਾਲ ਦੇਖਿਆ ਜਾਣਾ ਚਾਹੀਦਾ ਹੈ। ਅਗਰ ਤਾਂ ਪੰਜਾਬ ਦੇ ਗਵਰਨਰ ਪੰਜਾਬ ਦੇ ਨਾਲ ਸੰਬੰਧਿਤ ਹਰ ਵਿਸ਼ੇ ਨੂੰ ਇਸ ਤਰ੍ਹਾਂ ਚੱਕਣਗੇ, ਅਗਰ ਤਾਂ ਪੰਜਾਬ ਦੇ ਗਵਰਨਰ ਕੱਲ੍ਹ ਇਸ ਮੁੱਦੇ ਲਈ ਵੀ ਅਫਸਰਾਂ ਨੂੰ ਬੁਲਾਉਣ ਕਿ ਕੇਂਦਰ ਸਰਕਾਰ ਪੰਜਾਬ ਦੇ ਵਿੱਚੋਂ ਜਿਹੜਾ ਝੋਨਾ ਗੋਦਾਮਾਂ 'ਚ ਪਿਆ ਉਹਨੂੰ ਲਿਫਟ ਕਿਉਂ ਨਹੀਂ ਕਰ ਰਹੀ।
ਅਗਰ ਪੰਜਾਬ ਦੇ ਗਵਰਨਰ ਕੇਂਦਰ ਸਰਕਾਰ ਦੇ ਅਫਸਰਾਂ ਨੂੰ ਸੱਦਣ ਕਿ ਪੰਜਾਬ ਦਾ ਬਕਾਇਆ ਪੈਸਾ, ਭਾਵੇਂ ਰੂਰਲ ਮਿਸ਼ਨ ਦਾ, ਹੈਲਥ ਮਿਸ਼ਨ ਦਾ, ਭਾਵੇਂ ਪੰਜਾਬ ਦੇ ਜੀਐਸਟੀ ਦੇ ਬਕਾਏ ਨੇ, ਭਾਵੇਂ ਪੰਜਾਬ ਦੇ ਰੂਰਲ ਡਿਵੈਲਪਮੈਂਟ ਫੰਡ ਦੇ ਬਕਾਏ ਨੇ, ਉਹ ਕੇਂਦਰੀ ਅਫਸਰ ਕਿਉਂ ਨਹੀਂ ਜਾਰੀ ਕਰ ਰਹੇ ਜਾਂ ਕੇਂਦਰ ਸਰਕਾਰ ਕਿਉਂ ਨਹੀਂ ਜਾਰੀ ਕਰ ਰਹੀ, ਤਾਂ ਵੀ ਗੱਲ ਸਮਝ ਆਉਂਦੀ ਹੈ ਕਿ ਪੰਜਾਬ ਦੇ ਗਵਰਨਰ ਬਹੁਤ ਸਰਗਰਮ ਨੇ। ਜੇ ਪੰਜਾਬ ਦੇ ਗਵਰਨਰ ਇਸ ਕੰਮ ਦੇ ਲਈ ਕੇਂਦਰ ਦੇ ਅਫਸਰਾਂ ਨੂੰ ਸੱਦਣ ਕਿ ਪੰਜਾਬ ਨੂੰ ਪਾਣੀਆਂ ਦਾ ਹੱਕ ਰੁਕਾਵਟ ਕੀ ਹੈ, ਰਿਪੇਰੀਅਨ ਸਟੇਟ ਦਾ ਦਰਜਾ ਦੇਣ 'ਚ ਪੰਜਾਬ ਨੂੰ ਰੁਕਾਵਟ ਕੀ ਹੈ, ਕੇਂਦਰ ਦਾ ਪੱਖ ਜਾਣਨ, ਫਿਰ ਇਹ ਗੱਲਾਂ ਸਮਝ ਆਉਂਦੀਆਂ ਨੇ ਕਿ ਪੰਜਾਬ ਦੇ ਗਵਰਨਰ ਨੇ ਜਿਹੜੇ ਉਹ ਬੜੀ ਨਿਰਪੱਖਤਾ ਦੇ ਨਾਲ ਪੰਜਾਬ ਦੇ ਸਾਰੇ ਮੁੱਦਿਆਂ ਨੂੰ ਨਿਬੇੜਨ ਦੇ ਰੌ 'ਚ ਨੇ ਔਰ ਇੱਕ ਕੜੀ ਬਣੇ ਨੇ ਕਿ ਸੰਵਿਧਾਨਕ ਸੰਵਿਧਾਨ ਮੁਤਾਬਕ ਪੰਜਾਬ ਨੂੰ ਵੀ ਉਹ ਸਾਰੇ ਹੱਕ ਮਿਲਣ ਜਿਹੜੇ ਮਿਲਣੇ ਚਾਹੀਦੇ। ਹੁਣ ਬਰਵਾਰੀ ਬਨਵਾਰੀ ਲਾਲ ਪੁਰੋਹਿਤ ਸਰਹੱਦ ਤੇ ਵੀ ਦੌਰੇ ਕਰਦੇ ਰਹੇ, ਨਸ਼ਿਆਂ ਖਿਲਾਫ ਲੜਾਈ ਦਾ ਦਾਅਵਾ ਵੀ ਕਰਦੇ ਰਹੇ, ਪਰ ਪੰਜਾਬ ਲਈ ਬਨਵਾਰੀ ਲਾਲ ਪੁਰੋਹਿਤ ਦੀ ਕੋਈ ਦੇਣ ਹੋਵੇ ਇਹ ਪੰਜਾਬ 'ਚ ਕੋਈ ਨਹੀਂ ਕਹਿ ਸਕਦਾ। ਅਗਰ ਗੁਲਾਬ ਚੰਦ ਕਟਾਰੀਆ ਪੰਜਾਬ ਨੂੰ ਕੁਝ ਦੇ ਜਾਣ ਕਿ ਮੈਂ ਪੰਜਾਬ ਦਾ ਰੁਕਿਆ ਜੀਐਸਟੀ ਕਢਾਤਾ, ਰੂਰਲ ਡਿਵੈਲਪਮੈਂਟ ਫੰਡ ਵਾਪਸ ਕਰਾਤਾ, ਰਿਪੇਰੀਅਨ ਸਟੇਟ ਦਾ ਦਰਜਾ ਦਵਾਤਾ, ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਕਰਾਤਾ, ਫਿਰ ਤਾਂ ਗੁਲਾਬ ਚੰਦ ਕਟਾਰੀਆ ਯਾਦ ਕੀਤੇ ਜਾਣਗੇ। ਨਹੀਂ ਤਾਂ ਪੰਜਾਬ 'ਚ ਉਂਗਲਾਂ ਤੇ ਪੰਜਾਬ ਦੇ ਗਵਰਨਰ ਦੇ ਨਾਮ ਲੋਕਾਂ ਨੂੰ ਪਤਾ ਨਹੀਂ, ਮੁੱਖ ਮੰਤਰੀਆਂ ਦੇ ਨਾਮ ਪਤਾ ਨਹੀਂ। ਹੁਣ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਜਿਹੜੀ ਸਰਗਰਮੀ ਹੈ ਹਾਈਵੇ ਪ੍ਰੋਜੈਕਟਾਂ ਤੇ, ਇੱਕ ਤਾਂ ਪਹਿਲੂ ਇਹ ਹੈ ਕਿ ਅਗਰ ਉਹ ਪੰਜਾਬ ਨਾਲ ਜੁੜੇ ਤਮਾਮ ਮੁੱਦੇ, ਕਿਸਾਨ ਮੁੱਦੇ ਹੈ, ਸ਼ੰਭੂ ਬੈਰੀਅਰ ਖੁੱਲਣ ਦਾ ਮੁੱਦਾ ਹੈ, ਕੀ ਇਹਨਾਂ ਦੇ ਵਿੱਚ ਵੀ ਉਹ ਐਡੀ ਦਿਲਚਸਪੀ ਰਹਿਣਗੇ ਜਾਂ ਸਿਰਫ ਜਿਹੜੇ ਕੇਂਦਰ ਸਰਕਾਰ ਦੇ ਹਾਈਵੇ ਪ੍ਰੋਜੈਕਟ ਨੇ ਗੁਲਾਬ ਚੰਦ ਕਟਾਰੀਆ ਦੀ ਸਰਗਰਮੀ ਸਿਰਫ ਉਹਨਾਂ ਤੱਕ ਸੀਮਿਤ ਰਹੂਗੀ? ਕੀ ਗੁਲਾਬ ਚੰਦ ਕਟਾਰੀਆ ਕੇਂਦਰ ਦੇ ਨੁਮਾਇੰਦੇ ਹੋਣ ਦੇ ਨਾਤੇ ਨਾਲ ਸਿਰਫ ਕੇਂਦਰ ਦਾ ਪੱਖ ਹੀ ਪੂਰਨਗੇ? ਹੁਣ ਇਹ ਸਵਾਲ ਵੱਡਾ। ਹੁਣ ਦੇਖੋ, ਪੰਜਾਬ ਦੇ ਮਾਨਯੋਗ ਗਵਰਨਰ ਨੇ, ਅਸੀਂ ਸਾਰੇ ਉਹਨਾਂ ਦੀ ਬੜੀ ਇੱਜ਼ਤ ਕਰਦੇ ਹਾਂ, ਪਰ ਸਵਾਲ ਇੱਥੇ ਇਹ ਖੜਾ ਹੋ ਗਿਆ ਕਿ ਪੰਜਾਬ ਦੇ ਜ਼ਰੂਰੀ ਮੁੱਦਿਆਂ ਨੂੰ ਅਗਰ ਉਹਨਾਂ ਨੇ ਐਡਰੈਸ ਨਾ ਕੀਤਾ ਆਉਂਦੇ ਦਿਨਾਂ 'ਚ, ਕਿਸਾਨਾਂ ਦੇ ਮਸਲੇ ਹੈ, ਸ਼ੰਭੂ ਬੈਰੀਅਰ ਬੰਦ ਪਿਆ ਹੈ, ਪੰਜਾਬ ਦੇ ਬਕਾਏ ਨੇ, ਤੇ ਫਿਰ ਇਹ ਮੰਨਿਆ ਜਾਊਗਾ ਕਿ ਉਹ ਕੇਂਦਰ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਹੁਣ ਅਫਸਰਾਂ ਨੂੰ ਸੱਦਣਾ ਇਹਦੇ 'ਚ ਕੋਈ ਬੁਰਾਈ ਨਹੀਂ, ਫਿਰ ਗੱਲ ਉਹੀ ਆ ਗਈ ਕਿ ਕੀ ਸਿਰਫ ਕੇਂਦਰ ਦੇ ਇਸ਼ਾਰੇ ਤੇ, ਕੀ ਜਿਹੜੇ ਹਾਈਵੇ ਪ੍ਰੋਜੈਕਟ ਨੇ ਕਿਤੇ ਨਾ ਕਿਤੇ ਇਹ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੇਂਦਰੀ ਯੋਜਨਾਵਾਂ ਤਾਂ ਹੀ ਨਹੀਂ ਕੋਈ ਲੁਕਵੀਆਂ, ਜਾਂ ਕੇਂਦਰ ਦੀ ਪੰਜਾਬ ਦੀ ਸਰਕਾਰ ਦੇ ਨਾਲ ਨਾਰਾਜ਼ਗੀ ਚੋਂ ਇਹ ਮੀਟਿੰਗਾਂ ਤਾਂ ਨਹੀਂ ਉਪਜੀਆਂ?
ਇਹ ਉਹ ਬਹੁਤ ਵੱਡੇ ਸਵਾਲ ਨੇ ਜਿਹੜੇ ਜਿਹੜੇ ਨਵੀਂ ਰਾਜਨੀਤੀ ਵੀ ਪੰਜਾਬ 'ਚ ਖੋਲ ਸਕਦੇ ਨੇ, ਉਸਾਰੂ ਰਾਜਨੀਤੀ ਵੀ ਖੋਲ ਸਕਦੇ ਨੇ, ਇਲਜ਼ਾਮਾਂ ਦੀ ਰਾਜਨੀਤੀ ਵੀ ਖੋਲ ਸਕਦੇ ਨੇ। ਦੇਖੋ, ਇੱਕ ਨਵੀਂ ਡਿਵੈਲਪਮੈਂਟ ਇਹ ਹੋਈ ਹੈ ਕਿ ਹੁਣੇ-ਹੁਣੇ ਖਬਰ ਇਹ ਵੀ ਹੈ ਕਿ ਭਗਵੰਤ ਮਾਨ ਉਹਨਾਂ ਨੇ ਨਿਤਿਨ ਗਡਕਰੀ ਦੀ ਚਿੱਠੀ ਦਾ ਜਵਾਬ ਦੇ ਦਿੱਤਾ ਹੈ। ਉਹਨਾਂ ਨੇ ਜਿਹੜੀ ਚਿੱਠੀ ਲਿਖੀ ਹੈ ਭਗਵੰਤ ਮਾਨ ਨੇ, ਉਹਦੇ ਵਿੱਚ ਭਗਵੰਤ ਮਾਨ ਨੇ ਵੀ ਤੱਥਾਂ ਸਹਿਤ ਗੱਲ ਕੀਤੀ ਹੈ। ਨਿਤਿਨ ਗਡਕਰੀ ਉਹਨਾਂ ਨੇ ਸਵਾਲ ਖੜੇ ਕੀਤੇ ਸੀ ਕਿ ਜਿਹੜੇ ਠੇਕੇਦਾਰ ਨੇ ਉਹ ਪਰੇਸ਼ਾਨ ਨੇ, ਇੱਕ ਜਗ੍ਹਾ ਕੇਸ ਦਰਜ ਨਹੀਂ ਕੀਤਾ ਜਾ ਰਿਹਾ, ਠੇਕੇਦਾਰਾਂ ਨੂੰ ਜਸਟਿਸ ਨਹੀਂ ਮਿਲ ਰਿਹਾ, ਠੇਕੇਦਾਰ ਸ਼ਿਕਾਇਤਾਂ ਕਰ ਰਹੇ ਨੇ, ਉਹ ਕਹਿ ਰਹੇ ਨੇ ਸਾਡੇ ਤੇ ਦਬਾਅ ਹੈ। ਸੋ ਭਗਵੰਤ ਮਾਨ ਨੇ ਚਿੱਠੀ ਦਾ ਜਵਾਬ ਦੇ ਦਿੱਤਾ ਹੈ। ਉਹਨਾਂ ਨੇ ਕਹਿ ਦਿੱਤਾ ਹੈ ਕਿ ਇੱਕ ਮਾਮਲੇ ਦੇ ਵਿੱਚ ਇੱਕ ਮਾਮਲੇ ਦੇ ਵਿੱਚ ਠੇਕੇਦਾਰ ਤੇ ਇਲਜ਼ਾਮ ਹੈ ਕਿ ਜ਼ਮੀਨ ਦੀ ਜ਼ਿਆਦਾ ਖੁਦਾਈ ਕੀਤੀ ਗਈ ਸੀ, ਕਿਉਂਕਿ ਜਿਹੜਾ ਐਕਸਪ੍ਰੈਸ ਵੇ ਬਣ ਰਿਹਾ ਉਹਦੇ ਲਈ ਇੱਕ ਠੇਕੇਦਾਰ ਤੇ ਇਲਜ਼ਾਮ ਲਾਇਆ ਭਗਵੰਤ ਮਾਨ ਨੇ ਆਪਣੀ ਚਿੱਠੀ 'ਚ। ਸੂਤਰਾਂ ਮੁਤਾਬਕ ਇਹ ਗੱਲ ਆਈ ਹੈ ਕਿ ਇੱਕ ਠੇਕੇਦਾਰ ਨੇ ਜ਼ਮੀਨ ਦੀ ਜ਼ਿਆਦਾ ਖੁਦਾਈ ਕੀਤੀ ਸੀ, ਪਰ ਦੂਜੇ ਠੇਕੇਦਾਰ ਦੇ ਮਾਮਲੇ 'ਚ ਪੈਸੇ ਦਾ ਰੌਲਾ ਹੈ, ਪੇਮੈਂਟ ਦਾ ਰੌਲਾ। ਸੋ ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦਾ ਠੇਕੇਦਾਰਾਂ ਤੇ ਦਬਾਅ ਨਹੀਂ ਹੈ, ਜਿਹੜਾ ਜੋ ਕੁਝ ਲੇਟ ਹੋ ਰਿਹਾ ਉਹਦੇ ਪਿੱਛੇ ਕਿਤੇ ਨਾ ਕਿਤੇ ਠੇਕੇਦਾਰਾਂ ਦੀ ਵੀ ਗਲਤੀ ਹੈ। ਨੈਸ਼ਨਲ ਹਾਈਵੇ ਅਥਾਰਟੀ ਔਰ ਠੇਕੇਦਾਰ ਵੀ ਇਹਦੇ ਲਈ ਜ਼ਿੰਮੇਦਾਰ ਨੇ ਜਿਹੜੇ ਇਹ ਮਾਮਲੇ ਲੇਟ ਹੋ ਰਹੇ ਨੇ। ਸੋ ਭਗਵੰਤ ਮਾਨ ਉਹਨਾਂ ਨੇ ਵੀ ਸਪਸ਼ਟ ਤੌਰ ਦੇ ਉੱਤੇ ਆਪਣੀ ਸਰਕਾਰ ਦਾ ਪੱਖ ਚਿੱਠੀ ਰਾਹੀਂ ਜਵਾਬ ਦੇ ਕੇ ਰੱਖਿਆ। ਹੁਣ ਵੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਇਹ ਮਾਮਲੇ ਅੱਗੇ ਕਿਵੇਂ ਵਧਦੇ ਨੇ। ਹੁਣ ਸੋਲਾਂ ਤਰੀਕ ਨੂੰ, ਕੱਲ ਪੰਦਰਾਂ ਅਗਸਤ ਤੋਂ ਬਾਅਦ ਸੋਲਾਂ ਤਰੀਕ ਨੂੰ ਭਗਵੰਤ ਮਾਨ ਨੇ ਪੰਜਾਬ ਦੇ ਕਿਸਾਨਾਂ ਨੂੰ ਵੀ meeting ਤੇ ਸੱਦਿਆ ਹੋਇਆ ਚੰਡੀਗੜ੍ਹ। ਹੁਣ ਮੈਂ ਬਿਆਨ ਦੇਖ ਰਿਹਾ ਸੀ ਜਗਜੀਤ ਸਿੰਘ ਡੱਲੇਵਾਲ, ਜਿਹੜੇ ਪੰਜਾਬ ਦੇ ਵੱਡੇ ਕਿਸਾਨ ਆਗੂ ਨੇ, ਉਹ ਕਹਿੰਦੇ ਕਿ ਹਾਈਵੇ ਪ੍ਰੋਜੈਕਟਾਂ ਦੇ ਵਿੱਚ ਰੌਲਾ ਅਸਲ 'ਚ ਇਹ ਹੈ ਕਿ ਸਾਨੂੰ ਜਿਹੜਾ ਦੋ ਹਜ਼ਾਰ ਤੇਰਾਂ ਦਾ ਜ਼ਮੀਨ ਗ੍ਰਹਿਣ ਐਕਟ ਬਣਿਆ ਸੀ, ਉਹਦੇ ਤਹਿਤ ਸਾਨੂੰ ਬਾਜ਼ਾਰੀ ਮੁੱਲ ਦਾ ਚਾਰ ਗੁਣਾ ਰੇਟ ਮਿਲਣਾ ਚਾਹੀਦਾ। ਉਹ ਸੁਨਿਸ਼ਚਿਤ ਨਹੀਂ ਹੈ, ਉਹ ਭਰੋਸਾ ਨਹੀਂ ਹੈ ਕਿਸਾਨਾਂ ਨੂੰ। ਉਹ ਕਹਿੰਦੇ ਕਿਸਾਨਾਂ ਨੂੰ ਲੱਗਦਾ ਹੈ ਕਿ ਸਰਕਾਰਾਂ ਘੱਟ ਮੁੱਲ ਤੇ ਸਾਡੇ ਕੋਲੋਂ ਜ਼ਮੀਨ ਖਰੀਦਣ ਦੀ ਕੋਸ਼ਿਸ਼ 'ਚ ਨੇ। ਸੋ ਕਿਸਾਨਾਂ ਦਾ ਅਸਲ ਰੌਲਾ ਇਹ ਹੈ ਕਿ ਜਿਹੜਾ ਕਾਨੂੰਨ ਦੇ ਮੁਤਾਬਕ ਜ਼ਮੀਨ ਗ੍ਰਹਿਣ ਕੀਤੀ ਜਾਵੇ ਤੇ ਸਾਨੂੰ ਸਾਡੇ ਬਣਦੇ ਮੁਆਵਜ਼ੇ ਦੇ ਦਿੱਤੇ ਜਾਣ। ਤੇ ਦੂਸਰਾ ਉਹਨਾਂ ਦੀ ਮੰਗ ਇਹ ਹੈ ਕਿ ਜਿਹੜਾ ਇਹ ਹਾਈਵੇ ਪ੍ਰੋਜੈਕਟ ਹੈ, ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ, ਜੇ ਕਿਸੇ ਦੇ ਚਾਰ ਕਿੱਲੇ ਨੇ, ਚਾਰ ਏਕੜ ਹੈ, ਤੇ ਉਹ ਹਾਈਵੇ ਪ੍ਰੋਜੈਕਟ ਵਿੱਚੋਂ ਨਿਕਲ ਰਿਹਾ, ਅੱਧੀ ਜ਼ਮੀਨ ਇੱਕ ਪਾਸੇ, ਅੱਧੀ ਜ਼ਮੀਨ ਇੱਕ ਪਾਸੇ। ਉਹ ਕਹਿੰਦੇ ਸਾਨੂੰ ਇਹ ਸੁਨਿਸ਼ਚਿਤ ਨਹੀਂ ਕਰ ਰਹੇ ਕਿ ਪਾਣੀ ਦੀ ਨਿਕਾਸੀ ਕਿਵੇਂ ਹੋਏਗੀ। ਇਹ ਬਹੁਤ ਵੱਡਾ ਉਹਨਾਂ ਨੇ ਇੱਕ ਤਕਨੀਕੀ ਪੁਆਇੰਟ ਦੱਸਿਆ ਕਿ ਸਾਨੂੰ ਪਾਣੀ ਦੀ ਨਿਕਾਸੀ ਸੁਨਿਸ਼ਚਿਤ ਨਹੀਂ ਕਰ ਰਹੇ। ਪਟਿਆਲੇ 'ਚ ਜਿੱਥੇ ਹਾਈਵੇ ਪ੍ਰੋਜੈਕਟ ਬਣ ਗਿਆ, ਉੱਥੇ ਪਾਣੀ ਦੀ ਨਿਕਾਸੀ ਸੁਨਿਸ਼ਚਿਤ ਨਹੀਂ, ਬਰਸਾਤਾਂ ਕਰਕੇ ਪਾਣੀ ਆਇਆ ਤੇ ਲੋਕਾਂ ਦੀ ਫਸਲ ਖਰਾਬ ਹੋ ਗਈ।
ਉਹ ਕਹਿੰਦੇ ਇਹ ਸਾਡੀ ਵੱਡੀ ਮੰਗ ਹੈ ਕਿ ਪਾਣੀ ਦੀ ਨਿਕਾਸੀ, ਦੂਸਰਾ ਰਾਹ। ਹੁਣ ਜਿਨ੍ਹਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਹਾਈਵੇ ਦੇ ਵਿੱਚੋਂ ਹਾਈਵੇ ਨਿਕਲੂ, ਦੋਨਾਂ ਪਾਸੇ ਉਹਨਾਂ ਕੋਲੇ ਰਾਹ ਨਹੀਂ, ਹਾਈਵੇ ਕਰਕੇ ਉਹਨਾਂ ਦਾ ਰਾਹ ਬੰਦ ਹੁੰਦਾ। ਉਹ ਕਹਿੰਦੇ ਸਾਡੇ ਰਾਹ ਦਾ ਪ੍ਰਬੰਧ ਇਹ ਕਿਵੇਂ ਕਰਕੇ ਦੇਣਗੇ ਜ਼ਿਲ੍ਹਾ ਪ੍ਰਸ਼ਾਸਨ ਵਾਲੇ? ਉਹ ਕਹਿੰਦੇ ਅਸੀਂ ਵਾਅਦੇ ਨਹੀਂ ਲੈਣੇ ਇਹਨਾਂ ਤੋਂ, ਭਰੋਸੇ ਨਹੀਂ ਲੈਣੇ ਵੀ ਅਸੀਂ ਤੁਹਾਡਾ ਰਸਤਾ ਬਣਾ ਦਿਆਂਗੇ, ਅਸੀਂ ਤਾਂ ਬਣੇ ਹੋਏ ਰਸਤੇ ਚਾਹੁੰਦੇ ਹਾਂ। ਕਿਸਾਨਾਂ ਦੀ ਗੱਲ ਆਪਣੀ ਠੀਕ ਹੈ ਕਿਸੇ ਹੱਦ ਤੱਕ, ਕਿਉਂਕਿ ਸਰਕਾਰੀ ਅਫਸਰ ਜਦੋਂ ਹਾਈਵੇ ਪ੍ਰੋਜੈਕਟ ਬਣ ਜਾਂਦਾ ਹੈ ਤੇ ਚਲੇ ਜਾਂਦੇ ਨੇ, ਫਿਰ ਰਾਹ ਕਿਹਨੇ ਬਣਾਉਣੇ ਨੇ? ਬਹੁਤ ਇਹੋ ਜਿਹੇ ਹਾਈਵੇ ਪ੍ਰੋਜੈਕਟ ਸਾਡੇ ਹੈਗੇ ਨੇ ਪੰਜਾਬ 'ਚ ਜਿਨ੍ਹਾਂ ਨੇ ਸਾਡੇ ਰਸਤੇ ਖਰਾਬ ਕਰਤੇ, ਸੜਕਾਂ ਦੇ, ਹਾਈਵੇ ਦੇ, ਕਈ ਥਾਂ ਤੇ ਕਈ ਪਿੰਡਾਂ ਨੂੰ ਰਾਹ ਬੰਦ ਹੋ ਗਏ। ਇਹ ਆਮ ਸ਼ਿਕਾਇਤਾਂ ਨੇ ਲੋਕਾਂ ਦੀਆਂ। ਇਹ ਪੰਜਾਬ ਦੇ ਕਿਸਾਨਾਂ ਦਾ ਕੰਸਰਨ ਹੈ। ਸੋ ਕੀ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਕਿਸਾਨਾਂ ਦੀ ਆਹ ਦਿੱਕਤ ਦੂਰ ਕਰਾਉਣਗੇ? ਉਹਨਾਂ ਨੂੰ ਕਾਨੂੰਨ ਮੁਤਾਬਕ ਮੁਆਵਜ਼ਾ ਦਵਾ ਦੇਣਗੇ? ਉਹਨਾਂ ਦੇ ਰਾਹ ਜਿਹੜੇ ਬਣਦੇ ਨੇ ਉਹਨਾਂ ਦਾ ਉਹਨਾਂ ਨੂੰ ਦੱਸਣਗੇ ਵੀ ਕਿਹੜੇ ਰਾਹ ਤੁਹਾਡੇ ਬਣਦੇ ਨੇ? ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਜਿਹੜੇ ਬਿਆਨ ਆ ਰਹੇ ਨੇ, ਉਹ ਕਹਿੰਦੇ ਹਾਈਵੇ ਪ੍ਰੋਜੈਕਟ ਪਟਿਆਲੇ 'ਚ ਕੰਪਲੀਟ ਹੈ, ਉੱਥੇ ਜਿਹੜੀ ਪਾਣੀ ਦੀ ਨਿਕਾਸੀ ਹੈ ਉਹ ਉੱਤਰ ਤੋਂ ਦੱਖਣ ਵੱਲ ਕੀਤੀ ਗਈ ਹੈ, ਜਦਕਿ ਪੰਜਾਬ 'ਚ ਜਿਹੜਾ ਪਾਣੀ ਦਾ ਵਹਾਅ ਹੈ ਉਹ ਪੂਰਬ ਤੋਂ ਪੱਛਮ ਵੱਲ ਹੈ। ਉਹ ਕਹਿੰਦੇ ਇਹਦਾ ਹੱਲ ਕੋਈ ਨਹੀਂ। ਸੋ ਬਹੁਤ ਸਾਰੀਆਂ ਖਾਮੀਆਂ ਨੇ ਜਿਹੜੀਆਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਵੀ ਉਜਾਗਰ ਕੀਤੀਆਂ ਨੇ। ਇਸੇ ਤਰ੍ਹਾਂ ਜਿਹੜੇ ਉਗਰਾਹਾਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹ ਕਹਿੰਦੇ, ਉਹਨਾਂ ਦੀ ਜਥੇਬੰਦੀ ਕਹਿੰਦੀ ਕਿ ਕਿਸਾਨਾਂ ਨੂੰ ਜ਼ਮੀਨ ਦਾ ਢੁਕਵਾਂ ਭਾਅ ਨਹੀਂ ਮਿਲ ਰਿਹਾ ਤੇ ਕੇਂਦਰ ਦੀ ਸਰਕਾਰ ਸਿਆਸਤ ਕਰ ਰਹੀ ਹੈ, ਉਹ ਇਹ ਇਲਜ਼ਾਮ ਕੇਂਦਰ ਦੀ ਸਰਕਾਰ ਤੇ ਲਾ ਰਹੇ ਨੇ। ਹੁਣ ਭਗਵੰਤ ਮਾਨ ਨੇ ਸੋਲਾਂ ਤਰੀਕ ਨੂੰ meeting ਸੱਦੀ ਹੈ ਕਿਸਾਨਾਂ ਦੀ। ਕਿਸਾਨਾਂ ਦੇ ਨਾਲ ਪਹਿਲਾਂ ਵੀ ਉਹਨਾਂ ਨੇ ਰਾਬਤਾ ਬਣਾਇਆ। ਮਾਝੇ ਦੇ ਕਿਸਾਨ ਸੋਲਾਂ ਤਰੀਕ ਨੂੰ ਆਉਣੇ ਨੇ। ਮਾਝੇ ਦੇ ਕਿਸਾਨ ਕਿਹੜੀਆਂ ਆਪਣੀਆਂ ਮੰਗਾਂ ਰੱਖਦੇ ਨੇ, ਮੈਂ ਚਾਹੂੰਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਮੰਗਾਂ ਨੂੰ ਸਾਰਵਜਨਿਕ ਕਰਨ, ਤਾਂ ਕਿ ਅਸੀਂ ਗਵਰਨਰ ਤੋਂ ਵੀ ਮੰਗ ਕਰ ਸਕੀਏ, bjp ਦੇ ਲੀਡਰਾਂ ਤੋਂ ਵੀ ਮੰਗ ਕਰ ਸਕੀਏ ਕਿ ਹੁਣ bjp ਦੇ ਲੀਡਰ ਤੇ ਪੰਜਾਬ ਦੇ ਗਵਰਨਰ ਇਹਨਾਂ ਮੰਗਾਂ ਨੂੰ ਕੇਂਦਰ ਤੋਂ ਮਨਵਾ ਕੇ ਦੇਣ, ਤਾਂ ਕਿ ਗੱਲ ਸਪਸ਼ਟ ਨਜ਼ਰ ਆਵੇ, ਕਿਉਂਕਿ ਇੰਜ ਲੱਗਦਾ ਹੈ ਜਿਵੇਂ ਹਰ ਕੋਈ ਹਰ ਕੰਮ ਲਈ ਕਿਸਾਨਾਂ ਨੂੰ ਦੋਸ਼ੀ ਠਹਿਰਾ ਰਿਹਾ ਹੈ ਔਰ ਜਿਹੜੇ ਇਹ ਕੇਂਦਰੀ ਪ੍ਰੋਜੈਕਟ ਜਿਨ੍ਹਾਂ 'ਚ ਰੁਕਾਵਟ ਆਈ ਹੈ, ਜਿਹੜੇ ਨਹੀਂ ਬਣ ਰਹੇ, ਉਹਨਾਂ ਪਿੱਛੇ ਵੀ ਸਿੱਧੇ ਤੌਰ ਤੇ ਦੋਸ਼ੀ ਕਿਸਾਨਾਂ ਨੂੰ ਦੱਸਿਆ ਜਾ ਰਿਹਾ। ਅੱਛਾ, ਕਿਸਾਨ, ਵੱਖ-ਵੱਖ ਕਿਸਾਨ ਆਗੂ ਨੇ, ਵੱਖ-ਵੱਖ ਬੁੱਧੀਜੀਵੀ ਨੇ, ਉਹ ਇਹ ਵੀ ਕਹਿ ਰਹੇ ਨੇ ਕਿ ਤੁਰੰਤ ਇਹਨਾਂ ਪ੍ਰੋਜੈਕਟਾਂ ਨੂੰ, ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਲਈ ਇਹਨਾਂ ਪ੍ਰੋਜੈਕਟਾਂ ਦੀ ਤੁਰੰਤ ਲੋੜ ਨਹੀਂ ਸੀ। ਪਹਿਲਾਂ ਵੀ ਪੰਜਾਬ 'ਚ ਬਹੁਤ ਸਾਰੇ ਜਿਹੜੇ ਹਾਈਵੇ ਪ੍ਰੋਜੈਕਟ ਨੇ ਔਰ ਗੱਲ ਉਹੀ ਆ ਗਈ। ਇਹ ਵੀ ਭਰੋਸਾ ਚਾਹੁੰਦੇ ਨੇ ਕਈ ਕਿਸਾਨ ਵੀ ਕੱਲ੍ਹ ਨੂੰ ਇਹ ਕਿਤੇ ਬੰਦ ਤਾਂ ਨਹੀਂ ਕਰ ਦੇਣਗੇ, ਜਿਵੇਂ ਸ਼ੰਭੂ ਬੈਰੀਅਰ ਬੰਦ ਕਰ ਰੱਖਿਆ, ਹੁਣ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਅੰਸ਼ਿਕ ਤੌਰ ਤੇ ਖੋਲ੍ਹਿਆ ਜਾਵੇ। ਸੋ ਬਹੁਤ ਸਾਰੇ ਪੁਆਇੰਟਸ ਨੇ ਜਿਹੜੇ, ਬਹੁਤ ਸਾਰੇ ਕੇਂਦਰ ਬਿੰਦੂ ਨੇ ਜਿਹੜੇ ਉੱਭਰੇ ਨੇ। ਸਿਰਫ ਔਰ ਸਿਰਫ ਕੇਂਦਰ ਦੀ ਚਿੱਠੀ ਤੋਂ ਬਾਅਦ ਪੰਜਾਬ ਸਰਕਾਰ ਨੂੰ ਜਾਂ ਕਿਸਾਨਾਂ ਨੂੰ ਦੋਸ਼ੀ ਮੰਨ ਲੈਣਾ ਵੀ ਉਚਿਤ ਨਹੀਂ ਹੈ। ਇਹ ਮਾਮਲੇ ਮੈਨੂੰ ਲੱਗਦਾ ਲਟਕਣਗੇ ਵੀ, ਅਦਾਲਤਾਂ 'ਚ ਵੀ ਜਾਣਗੇ, ਐਡੀ ਛੇਤੀ ਨਿਬੜਨ ਵਾਲੇ ਹੈ ਨਹੀਂ। ਜਿਵੇਂ ਗੱਲਾਂ ਹੋ ਰਹੀਆਂ ਸੀ ਕਿ ਅਸੀਂ ਇਹ ਪ੍ਰੋਜੈਕਟ ਰੱਦ ਕਰ ਦਾਂਗੇ, ਇਹ ਰੱਦ ਕਰਨੇ ਵੀ ਇੰਨੇ ਆਸਾਨ ਨਹੀਂ, ਕਿਉਂਕਿ ਕੇਂਦਰ ਨੇ ਜਿਸ ਮਨਸ਼ਾ ਨਾਲ, ਜਿਸ ਉਦੇਸ਼ ਨਾਲ ਇਹ ਪ੍ਰੋਜੈਕਟ ਬਣਾਏ ਨੇ, ਇਹ ਪੂਰੇ ਕਰਨੇ ਵੀ ਲਾਜ਼ਮੀ ਹੈ। ਤੇ ਕਿਸਾਨਾਂ ਕੋਲੇ ਸਾਰੇ ਰਾਹ ਨੇ, ਅਦਾਲਤਾਂ ਦੇ ਰਾਹ ਵੀ ਨੇ ਔਰ ਧਰਨਿਆਂ ਦੇ ਰਾਹ ਵੀ ਨੇ, protest ਦੇ ਰਾਹ ਵੀ ਨੇ। ਲਾ ਐਂਡ ਆਰਡਰ ਕੋਈ ਵੱਡਾ ਮੁੱਦਾ ਨਹੀਂ ਹੈ। ਇਹ ਗੱਲ ਤੈਅ ਹੈ ਕਿ ਲਾ ਐਂਡ ਆਰਡਰ ਕੋਈ ਵੱਡਾ ਮੁੱਦਾ ਨਹੀਂ ਹੈ। ਅਗਰ ਲਾ ਐਂਡ ਆਰਡਰ ਹੀ ਸਿਰਫ ਵੱਡਾ ਮੁੱਦਾ ਹੈ ਤੇ ਫਿਰ ਕੇਂਦਰ ਦੀ ਸਰਕਾਰ ਕੇਂਦਰੀ ਸੁਰੱਖਿਆ ਲਾ ਕੇ ਇਹ ਪ੍ਰੋਜੈਕਟ ਮੁਕੰਮਲ ਕਰ ਸਕਦੀ ਹੈ। ਪੰਜਾਬ 'ਚ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਵੀ ਕੇਂਦਰੀ ਫੋਰਸਾਂ ਲਾਈਆਂ ਜਾਂਦੀਆਂ ਨੇ। ਕੇਂਦਰੀ ਫੋਰਸ ਵੀ ਸਾਡੇ ਮੁਲਕ ਦੀ ਸਾਡੀ ਹੋਈ ਹੈ। ਲਾ ਐਂਡ ਆਰਡਰ ਸਮੱਸਿਆ ਨਹੀਂ ਹੈ, ਹਾਂ ਸਿਆਸਤ ਇਹਦੇ 'ਚ ਸਮੱਸਿਆ, ਪਰ ਗਵਰਨਰ ਦੀ ਸਰਗਰਮੀ ਤੋਂ ਬਾਅਦ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਦੀਆਂ ਵਿਰੋਧੀ ਧਿਰਾਂ ਦਾ ਰੁਖ ਕੀ ਹੋਏਗਾ ਗਵਰਨਰ ਦੀ ਸਰਗਰਮੀ ਤੇ, ਇਹ ਦੇਖਣ ਯੋਗ ਰਹੂਗਾ। ਉਂਝ ਗਵਰਨਰ ਦੀ ਸਰਗਰਮੀ ਤੇ ਇਤਰਾਜ਼ ਨਹੀਂ, ਪਰ ਪੰਜਾਬ ਦੇ ਮਾਨਯੋਗ ਗਵਰਨਰ ਨੂੰ ਪੰਜਾਬ ਦੇ ਬਾਕੀ ਮੁੱਦਿਆਂ ਤੇ ਵੀ ਇਸੇ ਤਰ੍ਹਾਂ ਸਰਗਰਮੀ ਦਿਖਾਉਣੀ ਪੈਣੀ ਹੈ ਜਿਵੇਂ ਉਹ ਕੇਂਦਰੀ ਪ੍ਰੋਜੈਕਟਾਂ 'ਚ ਦਿਖਾ ਰਹੇ ਨੇ, ਨਹੀਂ ਤਾਂ ਉਹਨਾਂ ਤੇ ਵੀ ਇਲਜ਼ਾਮ ਲੱਗੂਗਾ ਕਿ ਜਿਹੜੇ ਗਵਰਨਰ ਨੇ ਉਹ ਕੇਂਦਰ ਦੇ ਇਸ਼ਾਰੇ ਤੇ ਕੰਮ ਕਰਦੇ ਨੇ। ਇਸ ਕਰਕੇ ਪੰਜਾਬ ਦੇ ਗਵਰਨਰ ਦਾ ਵੀ ਆਉਂਦੇ ਦਿਨਾਂ ਦੇ ਵਿੱਚ ਵੱਡਾ ਟੈਸਟ ਹੈ। ਹੁਣ ਇਹਦੇ ਨਾਲ ਨਾਲ ਜਿਹੜੀ ਦੂਸਰੀ ਵੱਡੀ ਖਬਰ ਹੈ ਉਹਦੇ ਉੱਪਰ ਵੀ ਗੱਲ ਬਹੁਤ ਜ਼ਰੂਰੀ ਹੈ। ਦੂਸਰੀ ਵੱਡੀ ਖਬਰ ਇਹ ਹੈ ਕਿ ਅੱਜ ਮੰਤਰੀ ਮੰਡਲ ਦੀ ਬੈਠਕ ਹੈ। ਸੋ ਅੱਜ ਜਿਹੜੀ ਪੰਜਾਬ ਮੰਤਰੀ ਮੰਡਲ ਦੀ ਬੈਠਕ ਹੈ ਉਹਦੇ 'ਚ ਇੱਕ ਤਾਂ ਇਹ ਫੈਸਲਾ ਹੋ ਸਕਦਾ ਹੈ ਕਿ ਜਿਹੜਾ ਪੰਜਾਬ ਦਾ ਮੌਨਸੂਨ ਸੈਸ਼ਨ ਹੈ ਵਿਧਾਨ ਸਭਾ ਦਾ, ਉਹ ਕਦੋਂ ਬੁਲਾਇਆ ਜਾਵੇ। ਬਹੁਤੀ ਸੰਭਾਵਨਾ ਇਹ ਹੈ ਕਿ ਅਗਸਤ ਮਹੀਨੇ ਦੇ ਅਖੀਰ ਦੇ ਵਿੱਚ ਮੌਨਸੂਨ ਸੈਸ਼ਨ ਸੱਦਿਆ ਜਾ ਸਕਦਾ ਹੈ ਔਰ ਬਾਰਾਂ ਸਤੰਬਰ ਤੋਂ ਪਹਿਲਾਂ ਪਹਿਲਾਂ, ਗਿਆਰਾਂ ਬਾਰਾਂ ਸਤੰਬਰ ਤੋਂ ਪਹਿਲਾਂ ਨਿਯਮਾਂ ਮੁਤਾਬਕ ਇਹ ਸੈਸ਼ਨ ਬੁਲਾਉਣਾ ਜ਼ਰੂਰੀ ਹੈ। ਔਰ ਪੰਜਾਬ ਦੇ ਗਵਰਨਰ ਜਿਹੜੇ ਨਵੇਂ ਆਏ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਵਿਧਾਨ ਸਭਾ ਦਾ ਇਹ ਪਹਿਲਾ ਸੈਸ਼ਨ ਹੋਏਗਾ। ਇਹ ਅਗਸਤ ਦੇ ਇਸੇ ਮਹੀਨੇ ਦੇ ਅਖੀਰ 'ਚ ਬੁਲਾਇਆ ਜਾ ਸਕਦਾ ਹੈ। ਹੁਣ ਇਹਦੇ ਵਿੱਚ ਕੀ ਕੀ ਕੀਤਾ ਜਾਣਾ ਹੈ? ਪੰਜਾਬ ਸਰਕਾਰ ਦੀ ਕੋਸ਼ਿਸ਼ ਇਹ ਹੈ ਕਿ ਜਿਹੜਾ ਪੰਚਾਇਤੀ ਰਾਜ, ਪੰਜਾਬ ਪੰਚਾਇਤੀ ਰਾਜ ਰੂਲਸ ਉੱਨੀ ਸੌ ਚੁਰਾਨਵੇਂ ਹੈ, ਉੱਨੀ ਸੌ ਚੁਰਾਨਵੇਂ ਦੇ ਵਿੱਚ ਵੀ ਅਮੈਂਡਮੈਂਟ ਸੀ, ਇਸ ਕਾਨੂੰਨ ਨੂੰ ਇੱਕ ਵਾਰ ਫਿਰ ਅਮੈਂਡ ਕਰ ਦਿੱਤਾ ਜਾਵੇ ਤਾਂ ਕਿ ਇਹ ਤੈਅ ਕਰ ਦਿੱਤਾ ਜਾਵੇ ਕਿ ਜਿਹੜੀਆਂ ਇਹ ਚੋਣਾਂ ਹੋਣਗੀਆਂ ਇਹ ਪੋਲੀਟੀਕਲ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਣਗੀਆਂ, ਬਲਕਿ ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਪੋਲੀਟੀਕਲ ਪਾਰਟੀਆਂ ਇਹ ਚੋਣਾਂ ਲੜ ਸਕਦੀਆਂ।
ਜਿਹੜੇ ਤੈਅ ਪੱਕੇ ਚੋਣ ਨਿਸ਼ਾਨ ਨੇ ਉਹਨਾਂ ਤੋਂ ਬਿਨਾਂ। ਇਸ ਤੋਂ ਇਲਾਵਾ ਪੰਜਾਬ ਸਰਕਾਰ ਇਹ ਵੀ ਚਾਹੁੰਦੀ ਹੈ ਕਿ ਸਤੰਬਰ ਦੇ ਅਖੀਰ 'ਚ ਪੰਚਾਇਤੀ ਚੋਣਾਂ ਕਰਾਈਆਂ ਜਾਣ। ਉਂਝ ਪੰਜਾਬ 'ਚ ਪੰਚਾਇਤੀ ਚੋਣਾਂ ਪਿਛਲੇ ਕਾਫੀ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਨਗਰ ਨਿਗਮਾਂ ਦੀਆਂ ਚੋਣਾਂ ਵੀ ਲਟਕਦੀਆਂ ਆ ਰਹੀਆਂ ਨੇ। ਨਗਰ ਨਿਗਮਾਂ ਦੀਆਂ ਚੋਣਾਂ ਔਰ ਪੰਚਾਇਤੀ ਚੋਣਾਂ ਦੇ ਸਬੰਧ ਦੇ ਵਿੱਚ ਲੰਘੇ ਕੱਲ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ aam aadmi ਪਾਰਟੀ ਦੇ ਵੱਡੀ ਗਿਣਤੀ ਵਿਧਾਇਕਾਂ ਦੇ ਨਾਲ ਬੈਠਕ ਵੀ ਕੀਤੀ। ਇਸ meeting ਦੇ ਵਿੱਚ ਸੰਦੀਪ ਸਿੰਘ ਵੀ ਉਚੇਚੇ ਤੌਰ ਤੇ, ਸੰਦੀਪ ਪਾਠਕ ਉਚੇਚੇ ਤੌਰ ਤੇ ਮੌਜੂਦ ਰਹੇ, ਹਰਚੰਦ ਸਿੰਘ ਬਰਸਟ, aam aadmi ਪਾਰਟੀ ਦੇ ਹੋਰ ਵੱਡੇ ਅਹੁਦੇਦਾਰ ਨੇ ਜਿਹੜੇ, ਉਹ ਵੀ ਸਾਰੇ ਮੌਜੂਦ ਰਹੇ, ਕਿਉਂਕਿ ਟੀਚਾ ਵੀਹ ਸੌ ਸਤਾਈ ਦਾ ਵੀ ਹੈ, ਟੀਚਾ ਪੰਚਾਇਤੀ ਚੋਣਾਂ ਤੇ ਨਗਰ ਨਿਗਮਾਂ ਦੀਆਂ ਚੋਣਾਂ ਦਾ ਵੀ ਹੈ ਔਰ ਟੀਚਾ ਆਉਂਦੀਆਂ ਚਾਰ ਜ਼ਿਮਨੀ ਚੋਣਾਂ ਦਾ ਵੀ ਹੈ। ਇਹ ਇੱਕ ਬਹੁਤ ਵੱਡਾ ਟੀਚਾ ਹੈ aam aadmi ਪਾਰਟੀ ਦੀ ਸਰਕਾਰ ਅੱਗੇ। ਔਰ ਇਹਦੇ ਨਾਲ ਨਾਲ ਹਰਿਆਣੇ ਦੀਆਂ ਚੋਣਾਂ ਨੇ, ਉਹਦੇ ਵਿੱਚ ਭਗਵੰਤ ਮਾਨ ਸਰਗਰਮ ਨੇ ਬਹੁਤ ਜ਼ਿਆਦਾ। delhi, ਹਰਿਆਣਾ ਤੇ punjab, ਇਹ aam aadmi ਪਾਰਟੀ ਦਾ ਸਭ ਤੋਂ ਅਸੀਂ ਕਹਿ ਸਕਦੇ ਹਾਂ ਕਿ ਪ੍ਰਾਇਓਰਟੀ ਸੈਂਟਰ ਹੈ, ਸਭ ਤੋਂ ਵੱਧ ਧਿਆਨ ਦੇਣ ਵਾਲਾ ਖੇਤਰ ਹੈ। ਇਸ ਕਰਕੇ ਇਹਨਾਂ ਸਾਰੇ ਵਿਸ਼ਿਆਂ ਦੇ ਮੱਦੇਨਜ਼ਰ aam aadmi ਪਾਰਟੀ ਸਰਗਰਮੀ ਕਰ ਰਹੀ ਹੈ। ਉਂਝ ਜਿਹੜੀ ਕੱਲ ਜਿਹੜੀ ਅੱਜ ਮੰਤਰੀ ਮੰਡਲ ਦੀ ਬੈਠਕ ਹੈ, ਉਹਦੇ ਵਿੱਚ ਕਈ ਨਵੀਆਂ ਅਸਾਮੀਆਂ ਭਰਨ ਤੇ ਗੱਲ ਹੋ ਸਕਦੀ ਹੈ, ਕਿਉਂਕਿ ਕੱਲ ਵੀ ਭਗਵੰਤ ਮਾਨ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਚਾਰ ਸੌ ਸਤਾਰਾਂ ਨਵੀਆਂ ਨੌਕਰੀਆਂ ਦਿੱਤੀਆਂ ਨੇ। ਔਰ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਬਾਰੇ ਵੀ ਭਗਵੰਤ ਮਾਨ ਨੇ ਕਿਹਾ ਕਿ ਜਦੋਂ ਅਸੀਂ ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ punjab 'ਚ ਦੇ ਚੁੱਕੇ ਹਾਂ ਤੇ ਅਸੀਂ ਤੈਅ ਕਰੀਏ ਕਿ ਅਸੀਂ punjab 'ਚ ਉਹਨਾਂ ਲੋਕਾਂ ਨੂੰ ਹਮੇਸ਼ਾ ਰਾਜ ਦਈਏ ਜਿਹੜੇ ਇੱਥੋਂ ਦੀਆਂ ਨੌਕਰੀਆਂ ਵਧਾ ਰਹੇ ਨੇ। ਸੋ ਉਹਨਾਂ ਨੇ ਵਿਦੇਸ਼ ਜਾਣ ਬਾਰੇ ਵਿਦਿਆਰਥੀਆਂ ਨੂੰ ਕਿਹਾ ਕਿ ਤੁਸੀਂ ਇੱਥੇ ਹੀ ਆਪਣੀ ਪੜ੍ਹਾਈ ਲਿਖਾਈ, ਡਿਗਰੀਆਂ ਮਜ਼ਬੂਤ ਕਰੋ ਤੇ punjab ਦੇ ਵਿੱਚ ਹੀ ਰਹਿ ਕੇ ਤੁਸੀਂ ਆਪਣੀ ਕਾਬਲੀਅਤ ਮੁਤਾਬਕ ਨੌਕਰੀਆਂ ਹਾਸਲ ਕਰੋ ਤੇ ਵਿਦੇਸ਼ ਦਾ ਮੋਹ ਤਿਆਗੋ। ਇਸ ਤਰ੍ਹਾਂ ਦਾ ਸੁਨੇਹਾ ਵੀ ਭਗਵੰਤ ਮਾਨ ਉਹਨਾਂ ਨੇ ਦਿੱਤਾ। ਇੱਕ ਵਾਰੀ ਗੱਲ ਭਗਵੰਤ ਮਾਨ ਦੀ ਵੀ ਸੁਣ ਲਓ।
ਜੇ ਤੁਹਾਨੂੰ ਤੁਹਾਡੀ ਡਿਗਰੀ ਮੁਤਾਬਕ ਇੱਥੇ ਕੰਮ ਮਿਲ ਜੇ, ਕੌਣ ਜਾਊਗਾ ਬਾਹਰ? ਕਿਉਂ ਜਾਵਾਂਗੇ ਬਾਹਰ? ਹਾਂ, ਘੁੰਮਣ ਜ਼ਰੂਰ ਜਾ ਸਕਦੇ ਹਾਂ, ਮੁੜਿਓ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ। ਪਰ ਉੱਥੇ ਦੇਖ ਲਓ ਹਾਲਾਤ, ਦੇਖੋ ਤੁਸੀਂ, ਪੁੱਛ ਲਿਓ, ਤੁਹਾਡੇ ਸਾਥੀ ਗਏ ਹੋਣਗੇ, ਉੱਥੇ ਹਾਲਾਤ ਖਰਾਬ ਹੋਏ ਪਏ ਨੇ, ਦੰਗੇ ਹੋਈ ਜਾਂਦੇ ਉੱਥੇ, ਇਮੀਗ੍ਰੈਂਟਸ ਦੇ ਖਿਲਾਫ ਦੰਗੇ ਚੱਲ ਰਹੇ ਇਸ ਵਕਤ ਇੰਗਲੈਂਡ 'ਚ, ਹਰ ਸ਼ਹਿਰ 'ਚ। ਆਪਾਂ ਆਪਦਾ ਮੁਲਕ ਠੀਕ ਕਰੀਏ, ਕਿਉਂ ਜਾ ਕੇ ਉੱਥੇ ਉਹਨਾਂ ਨਾਲ ਲੜੀ ਜਾਂਦੇ ਆਪਾਂ? ਆਪਣਾ ਮੁਲਕ ਤਾਂ ਠੀਕ ਹੋਊਗਾ ਜੇ ਮੂਹਰੇ ਆਪਾਂ ਬੰਦੇ ਇਹੋ ਜਿਹੇ ਲੈ ਕੇ ਆਵਾਂਗੇ, ਕਾਨੂੰਨ ਲਾਅ ਮੇਕਰ ਜਿਹੜੇ ਨੇ, ਉਹ ਜਿਹੜੇ ਆਪਣੇ ਆਪਣੇ ਵਿੱਚੋਂ ਹੋਣਗੇ, ਜਿਹੜੇ ਆਪਣੇ ਦੁੱਖਾਂ ਨੂੰ ਜਾਣਦੇ ਨੇ।
ਹੁਣ ਜਿਹੜਿਆਂ ਨੂੰ ਜਿਨ੍ਹਾਂ ਦੀ ਗਿਣਤੀ ਸੌ ਤੋਂ ਬਾਅਦ ਸ਼ੁਰੂ ਹੁੰਦੀ ਹੈ, ਉਹਨਾਂ ਨੂੰ ਕੀ ਪਤਾ ਥੱਲੇ ਤੇਤੀ ਵੀ ਹੁੰਦਾ ਹੈ, ਥੱਲੇ ਚੁਰੰਜਾ ਵੀ ਹੈਗਾ, ਜਿਹਨਾਂ ਨੂੰ ਉਣਹੱਤਰ ਤੇ ਉਨਾਸੀ ਦਾ ਨਹੀਂ ਪਤਾ ਵੀ ਕੀ ਫਰਕ ਹੈ, ਤੇ ਉਹਨਾਂ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਲਾਂਗੇ?
ਉਧਰ ਇਹ ਵੀ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਚਰਚਿਤ ਮਾਮਲਾ ਹੈ, ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ, ਪੰਜਾਬ ਦੇ ਸਾਬਕਾ ਖੁਰਾਕ ਤੇ ਸਪਲਾਈ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ। ਸਾਬਕਾ ਮੰਤਰੀ ਤੇ ਸਾਬਕਾ ਵਿਧਾਇਕ ਨੂੰ ਈਡੀ ਵੱਲੋਂ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਹੁਣ ਉਹ ਤੇਈ ਅਗਸਤ ਤੱਕ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਜਲੰਧਰ ਦੀ ਅਦਾਲਤ 'ਚ ਪੇਸ਼ ਕੀਤੇ ਗਏ ਸੀ। ਸੋ ਹੁਣ ਉਹ ਕਪੂਰਥਲਾ ਜੇਲ੍ਹ ਉਹਨਾਂ ਨੂੰ ਭੇਜਿਆ ਗਿਆ। ਸੋ ਕਪੂਰਥਲਾ ਦੀ ਮਾਡਰਨ ਜੇਲ੍ਹ ਦੇ ਵਿੱਚ ਸਾਬਕਾ ਮੰਤਰੀ ਰਹਿਣਗੇ। ਤੇਈ ਅਗਸਤ ਤੱਕ ਤਾਂ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਉੱਪਰ ਭੇਜਿਆ ਗਿਆ ਹੈ ਔਰ ਪਤਾ ਇਹ ਲੱਗਿਆ ਕਿ ਈਡੀ ਦੇ ਅਧਿਕਾਰੀ ਬਕਾਇਦਾ ਆਉਂਦੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਜਾਂ ਪ੍ਰੈਸ ਨੋਟ ਦੇ ਜ਼ਰੀਏ ਗੱਲ ਦੱਸਣਗੇ ਕਿ ਭਾਰਤ ਭੂਸ਼ਣ ਆਸ਼ੂ ਈਡੀ ਦੇ ਰਿਮਾਂਡ ਦੇ ਦੌਰਾਨ ਕਿਹੜੀਆਂ-ਕਿਹੜੀਆਂ ਨਵੀਆਂ ਗੱਲਾਂ ਦੇ ਖੁਲਾਸੇ ਹੋਏ ਨੇ। ਹਾਲਾਂਕਿ ਇਹ ਵੀ ਕਿਹਾ ਗਿਆ ਈਡੀ ਦੇ ਅਧਿਕਾਰੀਆਂ ਵੱਲੋਂ ਕਿ ਸੱਠ ਦਿਨਾਂ ਦੇ ਵਿੱਚ ਵਿੱਚ ਅਸੀਂ ਅਦਾਲਤ ਦੇ ਵਿੱਚ ਜਿਹੜੇ ਚਾਰਜ ਸ਼ੀਟ ਹੈ, ਜਿਹੜਾ ਦੋਸ਼ ਪੱਤਰ ਹੈ, ਉਹ ਦਾਇਰ ਕਰ ਦੇਵਾਂਗੇ। ਹੁਣ ਇਹ ਗੱਲ ਧਿਆਨ ਦੇਣ ਵਾਲੀ ਰਹੇਗੀ ਕਿ ਭਾਰਤ ਭੂਸ਼ਣ ਆਸ਼ੂ ਦੇ ਕਈ ਨਜ਼ਦੀਕੀ ਨੇ ਇਸ ਵਕਤ ਉਹਨਾਂ ਦੇ ਖੇਮੇ 'ਚ ਕਾਫੀ ਜ਼ਿਆਦਾ ਚਿੰਤਾ ਪਾਈ ਜਾ ਰਹੀ ਹੈ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਈਡੀ ਉਹਨਾਂ ਦੇ ਕੁਝ ਸਾਥੀਆਂ ਨੂੰ ਸੰਮਨ ਜਾਰੀ ਕਰ ਚੁੱਕੀ ਹੈ। ਸੋ ਆਉਂਦੇ ਦਿਨਾਂ 'ਚ ਇਹ ਵੀ ਖੁਲਾਸੇ ਹੋਣਗੇ ਕਿ ਕਿਹੜੇ-ਕਿਹੜੇ ਭਾਰਤ ਭੂਸ਼ਣ ਆਸ਼ੂ ਦੇ ਸਾਥੀ ਸੰਮਨ ਮਿਲਣ ਤੋਂ ਬਾਅਦ ਈਡੀ ਦੇ ਦਫ਼ਤਰ ਜਾਂਦੇ ਨੇ। ਅਗਰ ਉਹ ਨਹੀਂ ਪੇਸ਼ ਹੁੰਦੇ ਤੇ ਫਿਰ ਈਡੀ ਉਹਨਾਂ ਦੀ ਤਲਾਸ਼ 'ਚ ਛਾਪੇਮਾਰੀ ਵੀ ਕਰ ਸਕਦੀ ਹੈ। ਇਹ ਬੜਾ ਦਿਲਚਸਪ ਰਹੇਗਾ ਆਉਂਦੇ ਦਿਨਾਂ ਦੇ ਵਿੱਚ ਪੂਰਾ ਮਾਮਲਾ। ਇਹ ਵੀ ਗੱਲ ਦੇਖਣ ਵਾਲੀ ਰਹੇਗੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਹੁਣ ਜ਼ਮਾਨਤ ਕਦੋਂ ਮਿਲਦੀ। ਪਹਿਲਾਂ ਜਦੋਂ ਉਹ ਪਟਿਆਲਾ ਦੀ ਜੇਲ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕਰਨ ਤੋਂ ਬਾਅਦ ਭੇਜੇ ਗਏ ਸੀ ਤੇ ਕਈ ਮਹੀਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀ ਔਰ ਸ਼ਾਇਦ ਇਸੇ ਕਰਕੇ ਉਹਨਾਂ ਨੂੰ ਲੋਕ ਸਭਾ ਹਲਕਾ ਲੁਧਿਆਣਾ ਤੋਂ ਇਸ ਵਾਰ ਟਿਕਟ ਵੀ ਨਹੀਂ ਮਿਲੀ, ਕਿਉਂਕਿ ਇਹ ਲਗਾਤਾਰ ਖਦਸ਼ੇ congress ਦੇ ਵਿੱਚ ਸੀ ਕਿ ਉਹ ਲੀਡਰ ਜਿਨ੍ਹਾਂ ਤੇ ਈਡੀ ਦੇ ਸ਼ਿਕੰਜੇ ਦਾ ਖਤਰਾ ਹੈ ਜਾਂ ਜਿਹੜੇ ਵੱਖ-ਵੱਖ ਕੇਸਾਂ 'ਚ ਫਸੇ ਹੋਏ ਨੇ, ਉਹਨਾਂ ਨੂੰ ਟਿਕਟਾਂ ਤੋਂ ਦੂਰ ਰੱਖਿਆ ਜਾਵੇ। ਨਹੀਂ ਤਾਂ ਲੁਧਿਆਣਾ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੁਣ ਵੀ congress ਪਾਰਟੀ ਦੇ ਵਿੱਚ ਵੱਡਾ ਚਿਹਰਾ ਸੀ ਔਰ ਟਿਕਟ ਦੇ ਵੱਡੇ ਦਾਅਵੇਦਾਰ ਸੀ, ਲੇਕਿਨ ਉਹਨਾਂ ਦੀ ਥਾਂ ਦੇ ਉੱਪਰ ਟਿਕਟ ਪੰਜਾਬ congress ਦੇ ਪ੍ਰਧਾਨ ਰਾਜਾ ਵੜਿੰਗ ਨੂੰ ਹੀ ਦਿੱਤੀ ਗਈ ਸੀ। ਹੁਣ ਭਾਰਤ ਭੂਸ਼ਣ ਆਸ਼ੂ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ ਜਾਂ ਉਹਨਾਂ ਦੇ ਵਕੀਲ ਕਦੋਂ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਦਾਇਰ ਕਰਦੇ ਨੇ, ਇਹਦੇ ਉੱਪਰ ਵੀ ਨਜ਼ਰ ਬਣੀ ਰਹੇਗੀ ਔਰ ਆਉਂਦੇ ਦਿਨਾਂ 'ਚ ਉਹਨਾਂ ਦੇ ਸਾਥੀ ਕਿਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਹਦੇ ਨਾਲ ਵੀ ਜਿਹੜਾ ਇਹ ਮਾਮਲਾ ਇਹ ਕਾਫੀ ਸਿਆਸੀ ਤੂਲ ਫੜੇਗਾ, ਕਿਉਂਕਿ congress ਦੇ ਲੀਡਰ ਪਹਿਲਾਂ ਹੀ ਕਹਿ ਚੁੱਕੇ ਨੇ, ਭਾਵੇਂ ਰਾਜਾ ਵੜਿੰਗ ਨੇ ਜਾਂ ਪੰਜਾਬ ਦੇ ਲੀਡਰ ਆਫ ਓਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ, ਕਿ ਇਹ ਸਿਆਸੀ ਬਦਲਾਖੋਰੀ ਦੀਆਂ ਕਾਰਵਾਈਆਂ ਨੇ। ਪਹਿਲਾਂ ਭਗਵੰਤ ਮਾਨ ਨੇ ਸਿਆਸੀ ਬਦਲਾਖੋਰੀ ਕੀਤੀ ਔਰ ਵਿਜੀਲੈਂਸ ਬਿਊਰੋ ਨੇ ਜਦੋਂ ਕੇਸ ਦਰਜ ਕੀਤਾ, ਉਸ ਤੋਂ ਬਾਅਦ ਹੁਣ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਵੀ ਭਾਰਤ ਸਰਕਾਰ ਦੀਆਂ ਹਦਾਇਤਾਂ ਤੇ ਜਾਂ ਸਰਕਾਰੀ ਬਦਲਾਖੋਰੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਪਹਿਲਾਂ ਹੀ ਕਹਿ ਚੁੱਕੇ ਨੇ ਵਿਰੋਧੀ ਧਿਰਾਂ ਦੇ ਲੀਡਰ, ਭਾਵੇਂ india ਗੱਠਜੋੜ ਦੇ ਲੀਡਰ ਨੇ, ਕਿ bjp ਈਡੀ ਨੂੰ, ਇਨਕਮ ਟੈਕਸ ਡਿਪਾਰਟਮੈਂਟ ਨੂੰ, ਸੀਬੀਆਈ ਨੂੰ ਸਿਆਸੀ ਹਥਿਆਰ ਦੇ ਤੌਰ ਤੇ ਵਰਤ ਰਹੀ ਹੈ। ਹਾਲਾਂਕਿ ਜਦੋਂ ਅਰਵਿੰਦ kejariwal ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਤੇ ਉਦੋਂ aam aadmi ਪਾਰਟੀ ਦੇ ਲੀਡਰਾਂ ਨੂੰ ਲੱਗ ਰਿਹਾ ਸੀ ਕਿ ਇਹ ਬਿਲਕੁਲ ਸਹੀ ਕੀਤਾ ਗਿਆ ਹੈ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਜਦੋਂ congress ਦੇ ਲੀਡਰਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ congress ਦੇ ਲੀਡਰ ਇਹਨੂੰ bjp ਦੀ ਸਾਜ਼ਿਸ਼ ਦੱਸਦੇ ਨੇ। ਇਸੇ ਤਰ੍ਹਾਂ aam aadmi ਪਾਰਟੀ ਦੇ ਲੀਡਰ ਨੇ, ਅਗਰ aam aadmi ਪਾਰਟੀ ਦੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹ bjp ਦੀ ਸਾਜ਼ਿਸ਼ ਦੱਸਦੇ ਨੇ। ਅਗਰ congress ਦੇ ਲੀਡਰਾਂ ਨੂੰ ਚੱਕਿਆ ਜਾਂਦਾ ਹੈ ਤੇ aam aadmi ਪਾਰਟੀ ਦੇ ਲੀਡਰ ਇਹਨੂੰ ਜਾਇਜ਼ ਕਾਰਵਾਈ ਕਰਾਰ ਦਿੰਦੇ ਨੇ। ਸੋ ਇਹ ਸਿਆਸਤ ਹੈ ਜਿਹੜੀ, ਇਹ ਬੜੇ ਵੱਖਰੇ ਰੰਗਾਂ ਦੇ ਵਿੱਚ ਸਾਨੂੰ ਨਜ਼ਰ ਆਉਂਦੀ। ਦੇਖੋ, punjab ਪੁਲਿਸ ਦੇ ਨਾਰਕੋਟਿਕਸ ਬਿਊਰੋ ਸੈੱਲ ਨੇ ਐਨਸੀਬੀ ਨਾਲ, ਨੈਸ਼ਨਲ ਕ੍ਰਾਈਮ ਬਿਊਰੋ ਦੇ ਨਾਲ ਮਿਲ ਕੇ ਇੱਕ ਸਾਂਝੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਸੀ, ਜਿਹਦੇ ਵਿੱਚ ਗੁਰਦਾਸਪੁਰ ਨਾਲ ਸੰਬੰਧਿਤ ਇੱਕ ਵਿਅਕਤੀ ਹੈ ਬਲਵਿੰਦਰ ਸਿੰਘ, ਜਿਹਦੇ ਤੇ ਇਲਜ਼ਾਮ ਨੇ ਕਿ ਉਹ ਲੰਮੇ ਸਮੇਂ ਤੋਂ ਨਸ਼ੇ ਦੀ ਤਸਕਰੀ 'ਚ ਹੈ ਔਰ punjab ਤੋਂ ਬਾਹਰ ਵੀ ਨਸ਼ੇ ਦੇ ਜਿਹੜੇ ਤਸਕਰ ਨੇ ਉਹਨਾਂ ਦਾ ਉਹਦੇ ਨਾਲ ਸੰਬੰਧ ਹੈ। ਹੁਣ ਇਸ ਵਿਅਕਤੀ ਬਲਵਿੰਦਰ ਸਿੰਘ ਉਰਫ ਬਿੱਲਾ, ਇਹਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇਹ ਮੰਨਿਆ ਜਾ ਰਿਹਾ ਕਿ ਅਗਰ punjab ਦੀਆਂ ਜੇਲ੍ਹਾਂ ਦੇ ਵਿੱਚ ਇਸ ਤਰੀਕੇ ਦੇ ਵਿਅਕਤੀ ਰਹਿਣਗੇ ਤੇ ਕਿਤੇ ਨਾ ਕਿਤੇ ਉਹਨਾਂ ਦਾ ਸਬੰਧ ਦੂਜੇ ਤਸਕਰਾਂ ਨਾਲ ਬਣਿਆ ਰਹੇਗਾ ਔਰ ਇਹ ਇੱਕ ਨੈਕਸਸ ਬਣੇਗਾ, ਇੱਕ ਜਾਲ ਬਣੇਗਾ। ਸੋ ਇਹ ਇੱਕ ਨਵੀਂ ਪਾਲਿਸੀ ਹੈ ਜਿਸ ਦੇ ਤਹਿਤ ਜਿਹੜੇ ਨਸ਼ੇ ਦੇ ਨਾਲ ਜੁੜੇ, ਗੰਭੀਰ ਅਪਰਾਧਾਂ ਨਾਲ ਜੁੜੇ ਲੋਕ ਹੋਣਗੇ ਤੇ ਉਹਨਾਂ ਨੂੰ ਹੁਣ punjab ਤੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਵੀ ਭੇਜਿਆ ਜਾਏਗਾ। ਸੋ ਬਲਵਿੰਦਰ ਸਿੰਘ ਉਰਫ ਬਿੱਲਾ ਵਾਸੀ ਗੁਰਦਾਸਪੁਰ ਨੂੰ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਇਸ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਕਈ ਹੋਰ ਸਾਥੀ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਅੰਮ੍ਰਿਤਪਾਲ ਦੇ ਨਾਲ ਉਹਦੇ ਲਗਭਗ ਨੌ ਸਾਥੀ ਨੇ ਜਿਹੜੇ ਐਨਐਸਏ ਲੱਗਣ ਤੋਂ ਬਾਅਦ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇ। ਸੋ ਹੁਣ ਨਸ਼ਾ ਤਸਕਰੀ ਦੇ ਗੰਭੀਰ ਇਲਜ਼ਾਮਾਂ ਦੇ ਵਿੱਚ ਵੀ ਜਿਹੜੇ ਕਈ ਮੁਲਜ਼ਮ ਨੇ, ਜਿਨ੍ਹਾਂ ਤੇ ਵੱਡੇ ਇਲਜ਼ਾਮ ਨੇ, ਦੂਸਰੇ ਮੁਲਕਾਂ ਦੇ ਤਸਕਰਾਂ ਨਾਲ ਗੰਢ ਤੁੱਪ ਦੇ ਇਲਜ਼ਾਮ ਨੇ, ਉਹਨਾਂ ਨੂੰ ਵੀ ਹੁਣ ਦੂਸਰੀਆਂ ਦੇਸ਼ ਦੇ ਦੂਸਰੇ ਸੂਬਿਆਂ ਦੀਆਂ ਵੱਡੀਆਂ ਜੇਲ੍ਹਾਂ 'ਚ ਭੇਜਿਆ ਜਾ ਸਕੇਗਾ। ਇਹ ਇੱਕ ਵੱਡਾ ਫੈਸਲਾ ਜਿਹੜਾ ਅਮਲ ਦੇ ਵਿੱਚ ਆਇਆ। ਉਧਰ ਇੱਕ ਹੋਰ ਬੜੀ ਮਹੱਤਵਪੂਰਨ ਖਬਰ ਹੈ, ਗੁਰਮੀਤ ਸਿੰਘ ਰਾਮ ਰਹੀਮ ਜਿਹੜਾ ਡੇਰਾ ਸਿਰਸਾ ਦਾ ਮੁਖੀ ਹੈ, ਇੱਕ ਵਾਰ ਫੇਰ ਉਹਨੂੰ ਹਰਿਆਣਾ ਦੀ ਸਰਕਾਰ ਨੇ ਇੱਕੀ ਦਿਨ ਦੀ ਫਰਲੋ ਤੇ ਭੇਜਿਆ। ਹਾਲਾਂਕਿ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਸੀ। ਗੁਰਮੀਤ ਸਿੰਘ ਰਾਮ ਰਹੀਮ ਨੇ ਕੁਝ ਦਿਨ ਪਹਿਲਾਂ ਹਰਿਆਣਾ ਸਰਕਾਰ ਤੋਂ ਔਰ ਜੇਲ੍ਹ ਪ੍ਰਸ਼ਾਸਨ ਤੋਂ ਪੈਰੋਲ ਮੰਗੀ ਸੀ, ਜਿਸ ਤੋਂ ਬਾਅਦ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਟੀਸ਼ਨ ਪਾਈ ਗਈ ਸੀ punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਇਹ ਮਾਮਲੇ ਦੀ ਸੁਣਵਾਈ ਹੋਈ। ਹਾਈ ਕੋਰਟ ਨੇ ਹਰਿਆਣਾ ਸਰਕਾਰ ਤੋਂ ਪੁੱਛਿਆ ਸੀ ਕਿ ਗੁਰਮੀਤ ਸਿੰਘ ਰਾਮ ਰਹੀਮ ਤੋਂ ਇਲਾਵਾ ਹੋਰ ਇਸ ਤਰ੍ਹਾਂ ਦੇ ਕਿੰਨੇ ਕੈਦੀਆਂ ਨੂੰ ਹਰਿਆਣਾ ਦੀ ਸਰਕਾਰ ਪੈਰੋਲ ਦਿੰਦੀ ਹੈ, ਜਿਸ ਤੋਂ ਬਾਅਦ ਹੁਣ ਗੱਲ ਇੱਥੇ ਆ ਕੇ ਮੁੱਕੀ ਹੈ ਕਿ ਹਰਿਆਣਾ ਦੀ ਸਰਕਾਰ ਨੇ ਇੱਕ ਵਾਰ ਫੇਰ ਗੁਰਮੀਤ ਸਿੰਘ ਰਾਮ ਰਹੀਮ ਨੂੰ ਇੱਕੀ ਦਿਨ ਦੀ ਪੈਰੋਲ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਲੇ ਵੀ ਇਸ ਦਾ ਵਿਰੋਧ ਕਰ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਗੁਰਮੀਤ ਸਿੰਘ ਰਾਮ ਰਹੀਮ ਨੂੰ ਪੈਰੋਲ ਦੇ ਕੇ ਹਰਿਆਣਾ ਦੀ ਸਰਕਾਰ ਸਿਆਸੀ ਫਾਇਦਾ ਲੈਣਾ ਚਾਹੁੰਦੀ ਹੈ। ਹਾਲਾਂਕਿ ਉਹ ਯੂਪੀ ਦੇ ਬਾਗਪਤ ਜਿਹੜਾ ਫਾਰਮ ਹੈ ਉੱਥੇ ਹੈ ਔਰ ਪਿਛਲੀ ਵਾਰੀ ਵੀ ਜਦੋਂ ਗੁਰਮੀਤ ਸਿੰਘ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ, ਉਸ ਵੇਲੇ ਵੀ ਉਹਨਾਂ ਨੇ ਕਈ ਤਰ੍ਹਾਂ ਦੇ ਜਿਹੜੇ ਆਨਲਾਈਨ ਸਮਾਗਮ ਨੇ ਉਹ ਕੀਤੇ ਸੀ। ਕਿ ਇਸ ਵਾਰ ਵੀ ਉਹ ਆਨਲਾਈਨ ਸਮਾਗਮ ਕਰਨਗੇ, ਇਹਦੇ ਉੱਪਰ ਸਾਰਿਆਂ ਦੀ ਨਜ਼ਰ ਬਣੀ ਰਹਿ ਸਕਦੀ ਹੈ। ਫਿਲਹਾਲ ਗੁਰਮੀਤ ਸਿੰਘ ਰਾਮ ਰਹੀਮ ਦੇ ਪੈਰੋਲ ਤੇ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਰੋਧ ਹੈ ਔਰ ਸਿਆਸਤ ਇਸ ਮੁੱਦੇ ਤੇ ਇੱਕ ਵਾਰ ਫੇਰ ਪੂਰੀ ਤਰ੍ਹਾਂ ਨਾਲ ਗਰਮ ਹੋਈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।